ਫੜਾ ਦੂੰਗੇ ਤਾਂ ਘਰ ਰੁੱਲ ਜੂਗਾ। ਤੇ ਮੈਨੂੰ ਇਦਾਂ ਲੱਗਦਾ ਹੈ ਵੀ ਜਿਹੜਾ ਘਰ ਮੇਰੀ ਮਦਰ ਨੇ ਬਣਾਇਆ, ਉਹ ਮੇਰੇ ਫਾਦਰ ਦੇ ਹੁੰਦਿਆਂ ਨਹੀਂ ਸੀ, ਤੇ ਮੈਂ ਝੂਠ ਨਹੀਂ ਕਵਾਂਗੀ ਇਹਦੇ 'ਚ।
ਪਿਓ ਸੀਗਾ ਤਾਂ ਤੂੰ ਆ ਗਈ ਦੁਨੀਆ 'ਚ ਪੁੱਤ। ਰਾਜ ਭਾਗ ਘਰ ਔਰਤਾਂ ਦੇ ਸਿਰ ਤੇ ਚੱਲਦੇ ਨੇ, ਪਰ ਉਹਨਾਂ ਦਾ ਮੁਖੀ ਪਿਓ ਹੁੰਦਾ। ਮੈਂ ਆਪਣੇ ਘਰ ਦਾ ਮੁਖੀ ਹਾਂ। My way, my rules, my regulation.
Is it
No, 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 you listen to me. No kitty parties.
ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੀਆਂ ਕਿੱਟੀ ਪਾਰਟੀ ਤੇ ਜਾਂਦੀਆਂ, ਉਹ ਰੱਬ ਨੂੰ ਨਹੀਂ ਮੰਨਦੀਆਂ?
ਮੈਂ ਤਾਂ ਨਹੀਂ ਕਹਿੰਦਾ। You think so it's good? ਜਵਾਬ ਤੁਸੀਂ ਦੇ ਦਿਓ। You are ਨਹੀਂ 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 ਤੁਸੀਂ ਸ਼ਰਾਬਾਂ ਪੀਂਦੇ ਹੋ, ਮੂੰਹ 'ਚ ਤੁਹਾਡੇ ਸਿਗਰਟਾਂ ਲੱਗੀਆਂ ਹੁੰਦੀਆਂ ਤੇ ਜੋ ਜਾਂਦਾ ਗੰਦ ਬਕਦੇ ਹੋ।
ਮੈਨੂੰ ਏਦਾਂ ਲੱਗਦਾ ਮੈਨੂੰ ਏਦਾਂ ਲੱਗਦਾ ਮੈਂ ਸਿਗਰਟਾਂ ਦੀ ਗੱਲ ਨਹੀਂ ਮੈਂ ਉਹਦੀ ਗੱਲ
ਮੈਂ ਤੁਹਾਨੂੰ ਦੱਸ ਰਿਹਾ ਜੀ, ਮੈਂ ਕਰ ਰਿਹਾ ਨਾ ਸਿਗਰਟ ਦੀ ਗੱਲ। ਘਰ ਦਾ ਮੁਖੀ ਬੰਦਾ ਹੈ, ਉਹਨੂੰ ਘਰ ਚਲਾਉਣਾ ਚਾਹੀਦਾ ਹੈ। ਕਮਾਊ ਪਿਓ ਹੈ, ਜੇ ਆਪਣੀ ਡਿਊਟੀ ਨਹੀਂ ਕਰਦਾ ਉਹ ਗਲਤ ਹੈ। ਇਸੇ ਤਰ੍ਹਾਂ ਔਰਤ ਗਲਤ ਹੈ।
ਤੁਹਾਨੂੰ ਨਹੀਂ ਲੱਗਦਾ?
ਮੈਂ ਤੁਹਾਨੂੰ ਆਪਣੀ ਵਿਊ ਪੁਆਇੰਟ ਦੱਸਦਾ ਕਿ ਮੇਰੀ ਔਰਤ ਕਿਹੋ ਜਿਹੀ ਹੋਣੀ ਚਾਹੀਦੀ ਹੈ। ਰਾਤ ਹੈ ਰਾਤ ਹੈ, ਦਿਨ ਹੈ ਦਿਨ ਹੈ, ਸਵੇਰ ਹੈ ਸਵੇਰ ਹੈ, ਤਾਰੇ ਨਿਕਲੇ ਹੋਏ ਆ ਭਾਵੇਂ ਸੂਰਜ ਨਿਕਲੇ ਜੀ ਜੀ ਬਾਬਾ।
ਸੋ ਉਹਦਾ opinion ਨਹੀਂ ਹੋਣਾ
ਔਰ ਜੋ ਮੈਨੂੰ ਕਹੇ, ਹਾਂ ਲਿਸਨ, ਮੈਂ ਤਾਂ ਬੋਲ ਰਿਹਾ।
ਮੈਂ ਬਿਲਕੁਲ ਕੁਐਸਚਨ ਨਹੀਂ ਕਰਨਾ ਚਾਹੁੰਦੀ ਵੀ ਤੁਹਾਡੇ ਕਿੰਨੇ- ਨਹੀਂ ਨਹੀਂ, ਉਹ ਮੈਂ ਸੀ ਮੈਂ ਪਰਸਨਲ ਲਾਈਫ ਤੋਂ ਤੁਹਾਡੀ ਕੁਐਸਚਨ ਨਹੀਂ ਕਰਨਾ ਚਾਹੁੰਦੀ।
ਨੋ ਨੋ, you must. ਫਿਰ ਫਾਇਦਾ ਕੀ ਇੰਟਰਵਿਊ ਦਾ?
That is entirely your I understand.
Personal life ਮੇਰੇ ਸਭ ਨੂੰ ਪਤਾ ਹੈ। ਉਹਨੂੰ ਅੱਜ ਵੀ ਪਤਾ ਹੈ ਕਿ ਯੋਗਰਾਜ ਸਿੰਘ ਜੀ ਅੱਜ ਵੀ ਟੇਢੀ ਅੱਖ ਕਰ ਲੇ ਤਾਂ ਘਰ ਦੀ ਸੁਸਰੀ ਸੌ ਜਾਂਦੀ ਹੈ।
I want to make
No one crosses line in my family. I told my daughter, ਮੈਂ ਕਿਹਾ ਜ਼ਿੰਦਗੀ 'ਚ ਮੇਰੀ ਪੱਗ ਨੂੰ ਦਾਗ ਲੱਗਿਆ ਨਾ, ਯਾਦ ਰੱਖੀ।
ਹਰ ਇੱਕ ਪਿਓ ਆਪਣੀ ਧੀ ਨੂੰ ਆਹੀ ਸੰਸਕਾਰ ਦਿੰਦਾ ਹੈ ਤੇ ਰਾਦਰ ਡਰਾ ਕੇ ਕਹਿੰਦਾ ਹੈ।
ਨਾ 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 ਨਾ, you are wrong. ਤੁਸੀਂ ਗਲਤ ਸਵਾਲ ਕਰ ਰਹੇ ਹੋ। ਮੈਂ ਆਪਣੀ ਧੀ ਨੂੰ ਫੁੱਲਾਂ ਵਾਂਗੂ ਰੱਖਿਆ ਤੇ ਕਿਹਾ ਜਾ ਅਮਰੀਕਾ ਕੱਲੀ।
ਨੋ ਨੋ, ਮੇਰਾ sir
No, no, you, you, I, I'm talking about myself. Since you and me are interviewing.
I understand. I understand.
I, I, Yograj Singh will talk about Yograj Singh. ਧੀਆਂ ਨੂੰ ਬਾਹਰ ਤੋਰ ਕੇ ਆਈਲੈਟਸ ਕਰਾ ਕੇ ਉਹਨਾਂ ਦੀ ਕਮਾਈ ਖਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਡੁੱਬ ਕੇ ਮਰ ਕਿਉਂ ਨਹੀਂ ਜਾਂਦੇ ਤੁਸੀਂ? Girls have to be protected and loved.
Are you saying ਕੁੜੀਆਂ ਨੂੰ ਕਮਾਉਣਾ ਨਹੀਂ ਚਾਹੀਦਾ?
ਬਿਲਕੁਲ ਕਮਾਉਣਾ ਚਾਹੀਦਾ, ਪਰ ਉਹਦੀ ਉਹਨਾਂ ਦੀ ਕਮਾਈ ਪਿਓ ਖਾਵੇ, ਮਾਂ ਖਾਵੇ, ਕਿਹੜੀ ਕਿਤਾਬ 'ਚ?
ਧੱਕੇ ਨਹੀਂ ਖਾਣ ਭੇਜਣਾ ਚਾਹੀਦਾ।